ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਡੇਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦੇ ਜੀ, ਸੂਇਆ ਸਵਾਇਆ ਨਗ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਪਿੰਡ ਲੰਡੇਕੇ ਵੀਰੇ, ਨਾਂ ਗਗਨਪ੍ਰੀਤ।
ਬੱਸ ਸਟੈਂਡ ਮੋਗੇ ਤੋਂ ਕਿੰਨੀ ਵਾਟ ਹੈ ਜੀ ਆਪਣਾ ਪਿੰਡ?
ਅੱਧਾ ਅੱਧਾ ਕਿਲੋਮੀਟਰ ਬੱਸ ਸਟੈਂਡ, ਅੱਧਾ ਅੱਧਾ ਕਿਲੋਮੀਟਰ ਲੁਹਾਰਾ ਚੌਂਕ।
ਲੁਹਾਰਾ ਚੌਂਕ ਮੰਨ ਲਾ ਸ਼ਹਿਰ 'ਚ ਹੀ ਰਲਿਆ ਪਿਆ ਹਨਾ।
ਹਾਂਜੀ, ਸ਼ਹਿਰ 'ਚ ਹੀ ਬਈ ਰਲਿਆ ਪਿਆ।
ਠੀਕ ਆ, ਮੋਗਾ ਹੀ ਵੱਜਦਾ ਇੱਕ ਹਿਸਾਬ ਤੇ।
ਮੋਗਾ ਹੀ ਵੱਜਦਾ ਬਈ।
ਠੀਕ ਆ, ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ, ਸੂਆ ਬਈ ਪਹਿਲਾਂ ਨਾ 6 ਦੰਦ ਦਾ ਮੂੰਹ।
ਕਦੋਂ ਸੂਈ ਹੈ ਜੀ?
ਅੱਜ ਹਫਤਾ ਹੋ ਗਿਆ ਬਈ।
ਬੱਚਾ ਕੀ ਹੈ ਜੀ?
ਮਗਰ ਵੱਛਾ ਵੀਰੇ।
ਜੇਰ ਕੰਪਲੀਟ ਆ ਜੀ?
ਬਈ ਗਰੰਟੀ।
ਕਿੰਨਾ ਦੁੱਧ ਹੈ ਜੀ?
ਦੁੱਧ ਵੀਰੇ 10 ਕਿਲੋ ਇੱਥੇ ਜੋਖ ਕੇ ਲੈ ਜਾਵੇ, ਹੈਗਾ 12 ਹੀ, ਆਪਾਂ 10 ਕਿਲੋ ਚਵਾ ਕੇ ਦੇਵਾਂਗੇ ਚਾਰ ਟਾਈਮ।
ਸਾਥ ਦੀ ਚਵਾਈ ਕਰਾ ਦਾਂਗੇ।
ਚਵਾ ਕੇ।
ਥਣਾਂ ਦੀ ਗਾਰੰਟੀ ਹੈ ਜੀ?
ਇੱਕ ਨੰਬਰ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ ਸੂਈ ਆ, ਬੱਚਾ ਮਗਰ ਵੱਛਾ ਆ ਗਿਆ ਜੀ। ਨੈਟ ਦੁੱਧ 12 ਹੀ ਆ ਜੀ, ਤੁਸੀਂ 10 ਮੰਨ ਕੇ ਆ ਜਾਓ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਕੋਈ ਵੀਰ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿੱਖੜਵਾਂ ਰੋਕ ਲਈ ਵੀਰੇ। ਬਾਕੀ ਕ੍ਰੋਸ ਅੰਗ ਆ ਨਾ, ਦੁੱਧ ਵੀ ਬਾਈ ਸੰਘਣਾ ਹੋਊਗਾ ਇਹਦਾ।
ਬਾਈ ਮਈਆਂ ਵਰਗਾ ਹੀ ਹੈ।
ਠੀਕ ਆ, ਬਾਕੀ ਸੋਹਣਾ ਮੁੱਠੀ ਵਾਲਾ ਥਣ ਮੈਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਬਾਈ ਦੇ ਘਰੇ ਕੋਈ ਵੀ ਵੀਰ ਚਵਾਈ ਕਰ ਸਕਦਾ, ਦੁੱਧ ਮੱਝਾਂ ਵਰਗਾ। ਬਾਕੀ ਠੰਡੀ ਸੀਲ ਪੂਰੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਛੋਟੇ ਛੋਟੇ ਸਿੰਗੀ ਆ, ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਾ ਨਾ ਵੀਰੇ, ਬਈ ਵਾਸਤੇ ਨਹੀਂ, ਉਹ ਥੋੜਾ ਜਿਹਾ ਕਰਦੀ ਆ ਇੱਕ ਬੱਚਾ ਵੀ।
ਫੁੱਲ ਗਾਰੰਟੀ ਹੈ ਜੀ।
ਹਾਂਜੀ ਵੀਰੇ।
ਤੇ ਡਿਮਾਂਡ ਜਾਇਜ਼ ਜੀ ਵੀਰੇ ਜਿਹੜੇ ਲੈਣੇ ਹੀ ਆ।
ਡਿਮਾਂਡ ਬਈ ਮੁੱਲ 35 36 ਕਰ ਲਈਏ, ਵੈੜ ਤਾਂ ਵੀ ਹੋਏ, ਆਪਾਂ 32,000 ਚ ਮਾਨਤਾਨ ਕਰਦਾ।
32,000 ਚੋਂ ਤੋਰ ਦੀ ਵੀਰੇ।
ਹਾਂਜੀ ਵੀਰੇ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਤੁਸੀਂ ਮਰਜ਼ੀ ਕਰਾ ਲਓ, 32,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਵੱਛੀਆਂ ਵਾਲਾ ਮੁੱਲ ਹੀ ਆ। ਦੁੱਧ ਦੀ ਤੁਸੀਂ ਆਪਦੀ ਬਾਈ ਦੇ ਘਰੇ ਚਵਾਈ ਕਰ ਲਿਓ, 2 ਟਾਈਮ, 4 ਟਾਈਮ, 6 ਟਾਈਮ। ਸੋਹਣਾ ਥਣਾਂ ਦਾ ਸਾਈਜ਼ ਆ, ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ। ਕੱਲਾ ਕੱਲਾ ਮੁੱਠੀ ਵਾਲਾ ਨੇੜੇ ਤੋਂ ਦੇਖ ਸਕਦੇ ਹੋ। ਬਾਕੀ ਠੰਡੀ ਸੀਲ ਦੀ ਫੁੱਲ ਗਾਰੰਟੀ ਰਹਿਣ ਵਾਲੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।